ਰਾਜ ਮਿਲਣ ਲੱਗਾ ਰਾਮਚੰਦ ਤਾਈਂ, ਬਨਵਾਸ ਦਵਾਇਆ ਤਾਂ ਆਪਣਿਆਂ। ਫੁੱਟ ਮਾਰਿਆ ਕੈਰਵਾਂ ਪਾਂਡਵਾਂ ਨੂੰ, ਰਾਜ ਭਾਗ ਗਵਾਇਆ ਤਾਂ ਆਪਣਿਆਂ। ਪ੍ਰਿਥੀ ਰਾਜ ਚੌਹਾਨ ਸੀ ਬੜਾ ਯੋਧਾ, ਜੈ ਚੰਦ ਮਰਵਾਇਆ ਤਾਂ ਆਪਣਿਆਂ। ਜਤੀ ਸਤੀ ਸੀ ਪੂਰਨ ਭਗਤ ਲੋਕੋ, ਖੂਹ ਵਿੱਚ ਸਟਵਾਇਆ ਤਾਂ ਆਪਣਿਆਂ। ਦੋਵੇਂ ਸਾਹਿਬਜ਼ਾਦੇ ਮਾਤਾ ਗੁਜਰੀ ਨੂੰ ਜ਼ਾਲਮਾਂ ਹੱਥ ਫੜਾਇਆ ਤਾਂ ਆਪਣਿਆਂ। ਚਾਲੀ ਸਾਲ ਰਣਜੀਤ ਸਿੰਘ ਰਾਜ ਕੀਤਾ, ਇਹਦਾ ਰਾਜ ਗਵਾਇਆ ਤਾਂ ਆਪਣਿਆਂ। ਕਾਬਲ ਵਿੱਚ ਪਠਾਨ ਸੀ ਕੰਬਦੇ ਸੀ, ਹਰੀ ਸਿੰਘ ਮਰਵਾਇਆ ਤਾਂ ਆਪਣਿਆਂ। ਚੀਨੀ ਵਾਲੇ ਆਜ਼ਾਦੀ ਦੀ ਕੂਕ ਮਾਰੀ, ਜਲਾ ਵਤਨ ਕਰਾਇਆ ਤਾਂ ਆਪਣਿਆਂ। ਵਿੱਚ ਕੋਟਲੇ ਸਿੰਘ ਸ਼ਹੀਦ ਹੋਏ, ਤੋਪਾਂ ਤਾਂ ਹੀ ਘਲਾਇਆ ਤਾਂ ਆਪਣਿਆਂ। ਗੁਰੂ ਪ੍ਰਤਾਪ ਸਿੰਘ ਬੜਾ ਉਪਕਾਰ ਕੀਤਾ, ਝੂਠਾ ਕੇਸ ਚਲਾਇਆ ਤਾਂ ਆਪਣਿਆਂ। ਮਹਾਰਾਜ ਵੀਰ ਸਿੰਘ ਕਿਹੜਾ ਗੁਨਾਹ ਕੀਤਾ, ਬਾਈਕਾਟ ਕਰਵਾਇਆ ਤਾਂ ਆਪਣਿਆਂ। ਭੈਣੀ ਸਾਹਿਬ ਗਏ ਠਾਕਰ ਦਰਸ਼ਨਾਂ ਨੂੰ, ਹੱਥ ਇਹਨਾਂ ਨੂੰ ਪਾਇਆ ਤਾਂ ਆਪਣਿਆਂ। ਜਗਤ ਮਾਤਾ ਸੀ ਮਾਤਾ ਚੰਦ ਕੌਰਾਂ, ਇਹਦਾ ਕਤਲ ਕਰਾਇਆ ਤਾਂ ਆਪਣਿਆਂ। ਪੰਥ ਨਾਮਧਾਰੀ ਚੜ੍ਹਦੀ ਕਲਾ ਕੂਤੇ, ਇਹਦਾ ਸਤਕਾਰ ਗਵਾਇਆ ਤਾਂ ਆਪਣਿਆਂ। ਬਾਜਵਾ ਟੱਪ ਕੇ ਹੱਦਾਂ ਅਖਲਾਕ ਦੀਆਂ, ਝੁੱਗਾ ਚੌੜ ਕਰਾਇਆ ਤਾਂ ਆਪਣਿਆਂ, ਝੁੱਗਾ ਚੌੜ ਕਰਾਇਆ ਤਾਂ ਆਪਣਿਆਂ।
ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਕਾਰ।